ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੁਲਦੀਪ ਕੋਲੇ ਅੱਜ ਚਾਰ ਨਗ ਵਿਕਾਊ ਸੀ। ਬਾਈ ਦਾ ਵਪਾਰ ਲੈਣ ਦਾ ਕੰਮ ਹੈ। ਬਾਕੀ ਡਿਟੇਲ ਆਪਾਂ ਵਹਿੜਾਂ ਦੀ ਬਾਈ ਤੋਂ ਲੈਨੇ ਆ। ਆਈ ਬਾਈ ਕੁਲਦੀਪ, ਚਾਰ ਨਗ ਵਿਕਾਊ ਆ ਬਾਈ ਕੁਲਦੀਪ ਆਪਣੇ, ਤੇ ਵਪਾਰ ਦਾ ਕੰਮ ਆ ਬਾਈ ਆਪਣਾ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਆ ਪਹਿਲੀ ਵਹਿੜ ਦੀ ਤੋਂ ਕਰ ਲਈਏ ਸ਼ੁਰੂ।
ਹਾਂਜੀ।
ਤੇ ਕੀ ਡਿਟੇਲ ਆ ਬਾਈ ਕੁਲਦੀਪ ਇਹਦੀ?
ਇਹ ਜੀ ਦੂਜੇ ਸੂਏ ਸੂਣਾ ਹੁਣ, ਤੇ ਇੱਕ ਮਹੀਨੇ ਦੀ ਕੱਚੀ ਹੈ ਜੀ ਇਹ।
ਠੀਕ ਹੈ, ਹਜੇ ਇੱਕ ਮਹੀਨੇ ਦੀ ਕੱਚੀ ਆ।
ਹਾਂਜੀ, ਇੱਕ ਮਹੀਨੇ ਕੱਚੀ ਹੈ, ਸੀਲ ਪੂਰੀ ਫੁੱਲ ਆ ਗਈ ਇਹ।
ਠੀਕ ਹੈ,
ਤੇ ਦੁੱਧ ਨੇ ਵੀਹ ਤੋਂ ਪੱਚੀ ਕਿਲੋ ਪਹਿਲੇ ਸੂਏ ਦਿੱਤਾਗਾ।
ਪਹਿਲੇ ਸੂਏ ਮਾਲਕ ਨੇ ਦੱਸਿਆ ਵੀਹ ਪੱਚੀ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ, ਵੀਹ ਪੱਚੀ ਲੀਟਰ।
ਠੀਕ ਹੈ, ਦੂਜੇ ਸੂਏ ਸੂਣਾ ਬਾਈ ਵੀਹ ਪੱਚੀ ਲੀਟਰ ਪਹਿਲੇ ਸੂਏ ਦੁੱਧ ਦਿੱਤਾ।
ਹਾਂਜੀ, ਐ ਖਰਾਬ ਨਹੀਂ ਕਰਦੀ ਇਹ, ਜਿਵੇਂ ਜਿਵੇਂ ਮਰਜੀ।
ਬਾਕੀ ਠੰਡੀ ਸੀਲ ਬਾਈ ਤੁਸੀਂ ਦੇਖ ਸਕਦੇ ਆ, ਬਾਈ ਹੱਥ ਲਾਈ ਜਾਂਦਾ ਥਣਾਂ ਨੂੰ।
ਹਾਂਜੀ, ਆਏ ਵਾਲਾ ਮੂੰਹ ਕੱਢੂ ਗਿਆ।
ਬਾਕੀ ਵੀ ਤੁਸੀਂ ਹਵਾਨਾ ਦੇਖ ਢਾਲ ਵਾਲ ਢਿੱਲਾਂ ਦੇਖ ਸਕਦੇ ਆ, ਹਵਾਨੇ ਵਿੱਚ ਪੂਰੀਆਂ ਪਈਆਂ ਪਈਆਂ।
ਹਾਂ ਹਾਂ, ਥਾਂ ਥੋੜ ਵੀ ਪੂਰੇ ਐ, ਨਹੀਂ ਗੱਲ ਕੋਈ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ ਕਰਮ ਵਾਲੀ ਦਾ, ਮੁੱਠੀ ਮੁੱਠੀ ਵਾਲਾ ਥਣ।
ਹਾਂਜੀ ਹਾਂਜੀ, ਸੀਲ ਬਹੁਤ ਆ ਜੀ, ਸੀਲ ਪੂਰੀ ਫੁੱਲ ਆ।
ਤੇ ਬਈ ਮਾੜਾ ਤੋਰ ਦੀ ਬਾਈ ਕੁਲਦੀਪ ਨੂੰ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਕੱਦ ਕਾਠ ਵਹਿੜ ਦਾ ਬਈ ਬਹੁਤ ਸੋਹਣਾ, ਕੱਦ ਕਾਠ ਬਾ ਕਮਾਲ ਆ। ਬਾਕੀ ਵੇਲਵਾੜੀ ਦੀ ਵੀ ਚੰਗੀ ਆ ਵਹਿੜ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਤੁਰਦੀ ਤੁਹਾਨੂੰ ਬਈ। ਅਜੇ ਨਾ ਬਈ ਹਵਾਨਾ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ, ਹਜੇ ਮਹੀਨੇ ਦੀ ਕੱਚੀ ਆ, ਮਹੀਨੇ ਦੀ ਹਜੇ ਕੱਚੀ ਆ ਵਹਿੜ। ਬਾਕੀ ਹਵਾਨਾ ਵੀ ਖੁੱਲੇ ਅੰਗਾਂ ਪੈਰਾਂ ਦੀ ਖੁੱਲਾ ਜਿਹਾ ਹਵਾਨਾ ਤੁਸੀਂ ਦੇਖ ਸਕਦੇ ਆ ਵਹਿੜ ਨੇ ਆਪਦਾ ਵੀ ਰੁੱਖ ਨੇੜੇ ਆ ਕੇ ਪੂਰਾ ਬਾਈ ਇਹਨਾਂ ਦਾ ਵੀ ਹਵਾਨਾ ਤਿਆਰ ਕਰ ਜਾਣਾ। ਪੱਚੀ ਲੀਟਰ ਪਹਿਲੇ ਸੂਏ ਮਾਲਕ ਨੇ ਦੱਸਿਆ, ਪੱਚੀ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਹੈਗਾ। ਤੇ ਬਾਕੀ ਹੁਣ ਦੂਜੇ ਸੂਏ ਸੂਣਾ, ਮਹੀਨੇ ਦੀ ਹਜੇ ਕੱਚੀ ਆ ਬਈ। ਤੁਸੀਂ ਬਾਕੀ ਹਵਾਨਾ ਦੇਖ ਸਕਦੇ ਆ, ਵਾਲ ਢਿੱਲਾਂ ਦੇਖ ਸਕਦੇ ਆ ਹਵਾਨੇ ਵਿੱਚ, ਮਹੀਨੇ ਦੀ ਹਜੇ ਕੱਚੀ ਆ। ਤੁਸੀਂ ਵੇਖ ਲਓ ਬਈ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਬਾਕੀ ਮਹੀਨੇ ਵਿੱਚ ਆਪਦਾ ਰੰਗ ਕਰਮ ਵਾਲੀ ਨੇ ਦਿਖਾ ਜਾਣਾ। ਤੇ ਬਾਕੀ ਆਪਾਂ ਮੁੱਲ ਪੁੱਛਦੇ ਆ ਬਾਈ ਨੂੰ ਕੀ ਕਰਦੇ ਆ। ਤੇ ਥਣ ਤੁਹਾਨੂੰ ਤੁਹਾਨੂੰ ਨੇੜ ਤੋਂ ਫੇਰ ਦਿਖਾ ਦਿੰਦੇ ਆ ਕਿਨਾਂ ਬਈ। ਨਿਖੜਵੇਂ ਥਣ ਲੱਗੇ ਹੋਏ ਵੀ, ਕੋਈ ਭੋਰਾ ਫੋੜ ਛਾਂਗ ਨਹੀਂ ਥਣਾਂ ਤੇ, ਤੁਸੀਂ ਦੇਖ ਸਕਦੇ ਆ। ਤੇ ਬਾਈ ਕੁਲਦੀਪ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ ਬਹੱਤਰ ਹਜ਼ਾਰ ਆ ਜੀ।
ਬਹੱਤਰ ਹਜ਼ਾਰ ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਹੈ, ਬਹੱਤਰ ਹਜ਼ਾਰ ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਹੈ ਮੌਕੇ ਤੇ ਬਾਈ।
ਹਾਂਜੀ, ਸੀਲ ਪੂਰੀ ਫੁੱਲ ਆ ਗਈ, ਭਾਵੇਂ ਛੋਟੇ ਬੱਚੇ ਨੂੰ ਭਾਵੇਂ ਥੱਲੇ, ਐ ਨਹੀਂ ਵੀ ਖਰਾਬ ਕਰੂਗੀ ਜਮੀ ਲੈ।
ਠੀਕ ਹੈ, ਠੀਕ ਹੈ। ਨਹੀਂ ਬਈ ਉਹ ਪਸ਼ੂ ਦਾ ਪਤਾ ਲੱਗ ਗਿਆ, ਤੁਸੀਂ ਦੇਖ ਸਕਦੇ ਆ।
ਹਾਂਜੀ,
ਬਾਕੀ ਨਹੀਂ ਉੱਪਰੇ ਪਸ਼ੂ ਤੋਂ ਉੱਪਰੇ ਬੰਦੇ ਤੋਂ ਪਸ਼ੂ ਹਿਲਚੁਲ ਜੀ ਕਰਦਾ। ਅਸੀਂ ਵੀਡੀਓ ਬਣਾਈ ਨਾ ਨੇੜੇ ਕੈਮਰਾ ਕਰਕੇ, ਜਮਾਂ ਭੋਰਾ ਨਹੀਂ ਹਿਲਚੁਲ ਕੀਤੀ। ਤੇ ਠੀਕ ਆ। ਤੇ ਦੂਜੀ ਵੇੜ ਦੀ ਕੀ ਡਿਟੇਲ ਆ ਬਾਈ ਕੁਲਦੀਪ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ, ਇੱਕ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ ਜੀ, ਤੇ ਬਾਈ ਕਿਲੋ ਦੁੱਧ ਹੁਣ ਮਿਣ ਕੇ ਦੇਵਾਂਗੇ ਜੀ।
ਠੀਕ ਹੈ, ਹਾਂਜੀ, ਬਾਈ ਕਿਲੋ ਦੁੱਧ ਇਸ ਵਕਤ ਰੈਡੀ ਆ।
ਹਾਂਜੀ ਹਾਂਜੀ,
ਠੀਕ ਹੈ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇੱਕ ਮਹੀਨਾ ਹੋ ਗਿਆ ਜੀ ਇਹਨੂੰ ਸੂਈ ਨੂੰ।
ਇੱਕ ਮਹੀਨਾ ਪੂਰਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ,
ਬਾਈ ਕਿਲੋ ਬਾਈ ਦੁੱਧ ਇਸ ਵਕਤ ਰੈਡੀ ਆ, ਮਹੀਨਾ ਸੂਈ ਨੂੰ ਹੋ ਗਿਆ। ਕਿੰਨਵੇਂ ਸੂਏ ਸੂਈ ਆ ਬਾਈ ਇਹ ਕੁਲਦੀਪ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂਈ ਆ।
ਹਾਂਜੀ,
ਠੀਕ ਆ, ਦੂਜੇ ਸੂਏ ਸੂਈ ਦੇਖ ਦੇਖ ਸਕਦੇ ਆ ਵੀ ਵੈੜ। ਤੇ ਹਵਾਨਾ ਵੀ ਬਹੁਤ ਸੋਹਣਾ ਫਿਟਿੰਗ ਚ ਹਵਾਨਾ, ਤੁਸੀਂ ਹਵਾਨਾ ਦੇਖ ਸਕਦੇ ਆ। ਤੇ ਥਣ ਨਿਖੜਵੇਂ ਦੇ ਥਣ ਲੱਗਿਆ ਬਈ।
ਤਾਰ ਪੂਰੀ ਪੋਲੀ, ਦੋਨੇ ਪਾਸੇ ਬਹਿ ਕੇ ਚੋਣੇ ਆ ਜੀ।
ਠੀਕ ਹੈ, ਬਾਕੀ ਵੀ ਥਣਾਂ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਆ, ਧਾਰ ਵੈੜ ਦੀ ਪੋਲੀ ਹੋਊਗੀ, ਤੁਸੀਂ ਥਣ ਦੇਖੋ ਬਈ ਇੱਕੋ ਹੀ ਦੂਰੀ ਤੇ ਲੱਗੇ ਹੋਏ ਆ। ਬਾਕੀ ਮਾੜਾ ਤੋਰਾ ਦਿਖਾ ਦੀ ਬਈ ਕੁਲਦੀਪ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਹਵਾਨਾ ਵੀ ਪੱਟਾਂ 'ਚ ਫਸਿਆ ਪਿਆ। ਕਿੰਨੇ ਕੁ ਵਜੇ ਚਵਾਈ ਕਰਦੇ ਬਈ ਕੁਲਦੀਪ ਆਪਾਂ?
ਇਹ ਸਾਢੇ ਪੰਜ ਵਜੇ ਜੀ।
ਸਾਢੇ ਪੰਜ ਵਜੇ ਬਾਈ ਚਵਾਈ ਕਰਦਾ। ਹਵਾਨੇ ਦਾ ਅੰਦਾਜ਼ਾ ਤੁਸੀਂ ਉਸ ਹਿਸਾਬ ਨਾਲ, ਹਵਾਨਾ ਬਾਈ ਜਿੰਨੀ ਤੱਕ ਹਵਾਨੇ ਦੀ ਗਾਂਹ ਨੂੰ ਆ ਤੇ ਉਨੀ ਹੀ ਪਛਾਣ ਨੂੰ ਆ ਬਾਈ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਹਵਾਨਾ ਗਿੱਠ ਚੌੜਾ ਆਉਂਦਾ ਬਈ, ਤਾਂ ਤੁਸੀਂ ਦੇਖ ਸਕਦੇ ਆ ਪੱਟਾਂ 'ਚ ਪੂਰਾ ਫਸਿਆ ਪਿਆ। ਹਵਾਨਾ ਬਈ ਬਹੁਤ ਸੋਹਣਾ ਕਰਮਾਂ ਵਾਲੀ ਨੇ ਤਿਆਰ ਕੀਤਾ ਹੈਗਾ। ਤੇ ਬਾਈ ਲੀਟਰ ਦੁੱਧ ਇਸ ਵਕਤ ਰੈਡੀ ਆ, ਮਹੀਨਾ ਹੋ ਗਿਆ ਸੂਈ ਨੂੰ, ਦੂਜੇ ਸੂਏ ਸੂਈ ਆ ਬਈ ਵੈੜ ਇਹ, ਤੁਸੀਂ ਦੇਖ ਸਕਦੇ ਆ। ਲਿੱਸੀ ਜ਼ਰੂਰ ਆ ਬਈ ਥੋੜੀ ਜਿਹੀ, ਪਰ ਹਵਾਨੇ ਵੱਲੋਂ ਕੋਈ ਕੱਚ ਨਹੀਂ, ਹਵਾਨਾ ਹੋਣਾ ਬਹੁਤ ਸੋਹਣਾ।
ਸ਼ਾਮ ਨੂੰ ਬਹੁਤ ਭਰ ਜਾਂਦਾ ਜੀ।
ਠੀਕ ਆ ਬਾਈ, ਹਵਾਨਾ ਬਈ ਤੁਸੀਂ ਦੇਖ ਸਕਦੇ ਆ, ਹਵਾਨਾ ਹੋਣੀ ਬਈ ਪੂਰਾ ਵਧੀਆ ਹਵਾਨਾ ਤਿਆਰ ਕੀਤਾ ਵੈੜ ਦਾ। ਤੇ ਸਾਢੇ ਪੰਜ ਵਜੇ ਨੂੰ ਬਾਈਆਂ ਦਾ ਵੀ ਪੂਰਾ ਹਵਾਨਾ ਤੁਸੀਂ ਨਾੜਾਂ ਦੇਖ ਸਕਦੇ ਆ, ਮਿਲਕ ਵੇਨ ਮਿਲਕ ਵੇਨ ਦੇਖ ਸਕਦੇ ਆ ਵੀ ਹਵਾਨੇ ਦੀ, ਵੀ ਚੰਗੇ ਦੁੱਧ ਵਾਲੀ ਵੈੜ ਦੇ ਹੀ ਹੁੰਦੇ ਆ ਬਈ ਇਹ ਚੀਜ਼ਾਂ। ਤੇ ਕੁਲਦੀਪ ਬਾਈ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ ਵੀ ਬਹੱਤਰ ਹਜ਼ਾਰ ਹੈ ਜੀ।
ਬਹੱਤਰ ਹਜ਼ਾਰ ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ, ਬਹੱਤਰ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਹੈ, ਮੌਕੇ ਤੇ ਬਾਈਆਂ ਦਾ ਵੀ ਆਏ ਦਾ ਮਾਨਤਾਨ ਕਰ ਦਾਂਗੇ। ਤੇ ਦੂਜੀਆਂ ਨਾਲ ਬਾਈ ਕੁਲਦੀਪ ਆ ਫਿਰ ਚੱਲਦੇ ਆ, ਮਾੜਾ ਜਿਹਾ ਆਪਦਾ ਨਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ, ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਸੌ ਤੇਈ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਹਾਂਜੀ, ਠੀਕ ਹੈ, ਠੀਕ ਹੈ ਬਾਈ। ਲੋ ਬਾਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਸਾਥੋਂ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਆਜੋ ਆਪਾਂ ਚੱਲਦੇ ਆ ਤੀਜੀ ਵੈੜ ਵੱਲ। ਇਹਦੀ ਕੀ ਡਿਟੇਲ ਆ ਬਾਈ ਕੁਲਦੀਪ?
ਇਹ ਜੀ ਇੱਕ ਮਹੀਨਾ ਹੋ ਗਿਆ ਜੀ ਇਹਨੂੰ ਬਣੀ ਨੂੰ, ਤੇ ਚਾਰ ਮਹੀਨੇ ਦੀ ਇਹ ਸੂਈ ਵੀ ਹੈ, ਤੇਰਾਂ ਕਿਲੋ ਦੁੱਧ ਹੈ ਜੀ ਇਸ ਲਈ।
ਠੀਕ ਹੈ, ਠੀਕ ਹੈ, ਠੀਕ ਹੈ। ਤੇਰਾਂ ਕਿਲੋ ਦੁੱਧ ਇਸ ਵਕਤ ਰੈਡੀ ਆ।
ਹਾਂਜੀ, ਸੀਲ ਇਹ ਵੀ ਪੂਰੀ ਹੈਗੀ, ਐਨ ਕੋਈ ਗੱਲ ਜਿਵੇਂ ਕੋਈ ਜਾਂ ਖਰਾਬ ਕਰੂਗੀ ਨਾ।
ਠੀਕ ਹੈ। ਲੋ ਬਾਈ ਤੁਸੀਂ ਦੇਖ ਸਕਦੇ ਆ, ਬਾਈ ਹੱਥ ਮਾਰੀ ਜਾਂਦਾ, ਉਹੋ ਜਿਹੀ ਕੋਈ ਗੱਲਬਾਤ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਜੀ ਇਹ ਵੀ।
ਤੇਰਾਂ ਕਿਲੋ ਦੁੱਧ ਇਸ ਵਕਤ ਰੈਡੀ ਆ ਹੈ। ਤੇ ਕਿੰਨਵੇਂ ਸੂਏ ਸੂਈ ਆ ਬਾਈ ਇਹ? ਠੀਕ ਆ, ਦੂਜੇ ਸੂਏ ਸੂਈ ਆ ਬਾਈ ਵੈੜ।
ਹਾਂਜੀ,
ਤੇਰਾਂ ਕਿਲੋ ਬਾਈ ਦੱਸਦਾ ਦੁੱਧ ਇਸ ਵਕਤ ਰੈਡੀ ਆ ਵੀ ਤੁਸੀਂ ਥਣ ਤੁਹਾਨੂੰ ਵੇਖ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਮੁੱਠੀ ਮੁੱਠੀ ਵਾਲਾ ਥਣ ਆ। ਤੇ ਮਾੜਾ ਤੋਰਾ ਦਿਖਾ ਦੀ ਬਾਈ ਕੁਲਦੀਪ ਇਹਦੀ। ਤੇ ਇਹਦੀ ਕਿੰਨੇ ਵਜੇ ਚਵਾਈ ਕਰਦੇ ਆ ਵੀਰੇ ਆਪਾਂ?
ਇਹ ਵੀ ਉਹਨੇ ਸਾਢੇ ਪੰਜ ਵਜੇ।
ਸਾਢੇ ਪੰਜ ਵਜੇ ਬਈ ਇਹਦੀ ਚਵਾਈ ਕਰਦੇ ਆ ਬਾਈ। ਤੇ ਤੇਰਾਂ ਕਿਲੋ ਇਸ ਵਕਤ ਦੁੱਧ ਰੈਡੀ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਕੁਲਦੀਪ ਸੂਈ ਨੂੰ?
ਇਹ ਵੀ ਹੋ ਗਿਆ ਜੀ ਆਪਣਾ ਚਾਰ ਮਹੀਨੇ ਹੋ ਗਏ ਜੀ,
ਚਾਰ ਮਹੀਨੇ ਬਾਈ ਸੂਈ ਨੂੰ ਹੋ ਗਏ। ਬਣੀ ਬੁਣੀ ਤਾਂ ਨਹੀਂ?
ਇੱਕ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਬਾਈ ਟੀਕਾ ਭਰਾਏ ਨੂੰ। ਤੇ ਬਾਕੀ ਉਹ ਤੁਹਾਡੇ ਕਰਮਾਂ ਤੇ ਆ। ਤੇ ਆਪਾਂ ਤੋਕੜ ਦੇ ਹਿਸਾਬ ਨਾਲ ਹੀ ਦੇਣੀ ਆ ਨਾ?
ਹਾਂਜੀ, ਤੋਕੜ ਦੇ ਹਿਸਾਬ ਨਾਲ ਜੀ, ਗਾਂ ਰਹਿ ਵੀ ਸਕਦੀ ਹੈ, ਨਹੀਂ ਵੀ ਰਹਿ ਸਕਦੀ, ਕਰਮਾਂ ਦੀ ਗੱਲ।
ਠੀਕ ਹੈ ਬਾਈ ਕਹਿੰਦਾ ਵੀ ਆਪਾਂ ਤੋਕੜ ਦੇ ਹਿਸਾਬ ਨਾਲ, ਬਾਕੀ ਵੀ ਉਹ ਤੁਹਾਡੇ ਕਰਮਾਂ ਤੇ ਆ ਹਨਾ, ਜਿਹੜਾ ਬਾਈ ਲੈ ਕੇ ਜਾਊਗਾ ਉਹਦੇ ਕਰਮਾਂ ਤੇ ਆ ਗੱਲ। ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ ਕਰਮਾਂ ਵਾਲੀ ਦਾ। ਹਵਾਨਾ ਸਾਢੇ ਪੰਜ ਵਜੇ ਨੂੰ ਵੀ ਇਹਨੇ ਵੀ ਪੂਰਾ ਤਿਆਰ ਕਰ ਜਾਣਾ। ਖੁੱਲੇ ਹਵਾਨੇ ਦੀ ਆ ਬਈ, ਤੁਸੀਂ ਦੇਖ ਸਕਦੇ ਆ ਵੈੜ। ਤੇ ਵੈੜ ਜਾਤ ਨਹੀਂ ਉਹ ਵੀ ਬਹੁਤ ਸੋਹਣੀ ਆ ਬਈ, ਊਂ ਲਿੱਸੀ ਨਹੀਂ ਵੈੜ ਬਈ, ਵਧੀਆ ਵੈੜ ਆ, ਵਜਨ ਵਾਲੀ ਵੈੜ ਆ, ਤੁਸੀਂ ਦੇਖ।
ਹਾਂਜੀ, ਇਹ ਰਾਜੀ ਇਹ ਪੂਰੀ ਚਾਰੂ ਪੂਰੀ ਹੈ।
ਠੀਕ ਆ ਬਈ, ਤੁਸੀਂ ਵੈੜ ਦੇਖ ਸਕਦੇ ਆ ਬਈ, ਵੈੜ ਰਾਜੀ ਹੈ ਤੇ ਵੇਲਵਾਡੀ ਵੀ ਚੰਗੀ ਹੈ ਵੈੜ ਦੀ।
ਹਾਂਜੀ, ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਜੀ, ਮਾਨਤਾਨ ਕੀਤਾ ਜਾਊਗਾ ਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ ਕੁਲਦੀਪ? ਮਾਨਤਾਨ ਹੋ ਜਾਊਗਾ ਮੌਕੇ? ਠੀਕ ਆ, ਪੈਂਤੀ ਹਜ਼ਾਰ ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਹੈ ਇਹਦੀ। ਮੌਕੇ ਤੇ ਬਾਈਆਂ ਦਾ ਵੀ ਆਏ ਗਏ ਦਾ ਮਾਨਤਾਨ ਕਰ ਦਾਂਗੇ। ਤੇ ਥਣ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਵੀ ਥਣ
ਹਾਂਜੀ, ਸਾਈਡ ਤੋਂ ਹੀ ਵੇਖ ਲਓ।
ਥਣ ਤੁਹਾਨੂੰ ਮੁੱਠੀ ਵਾਲਾ ਥਣ ਲੱਗਿਆ।
ਹਾਂਜੀ, ਧਾਰ ਪੋਲੀ ਹੈ ਵਧੀਆ।
ਠੀਕ ਹੈ ਬਾਈ। ਤੇ ਆਜੋ ਬਾਈ ਆਪਾਂ ਚੱਲਦੇ ਹਾਂ ਚੌਥੇ ਨਾਲ ਗੱਲ।
ਤੇ ਇਹਦੀ ਕੀ ਡਿਟੇਲ ਆ ਬਈ ਕੁਲਦੀਪ?
ਇਹ ਸੱਜਰ ਸੂਈ ਵੀ ਹੈ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਠੀਕ, ਅੱਜ ਤੀਜਾ ਦਿਨ ਹੈ।
ਹਾਂਜੀ, ਆਹ ਵੱਛਾ ਜੀ ਇਹਦੇ ਮਗਰ।
ਠੀਕ ਆ, ਆਹ ਵੱਛਾ ਬਈ ਤੁਸੀਂ ਦੇਖ ਸਕਦੇ ਆ। ਬਸ ਕੋਈ ਨਹੀਂ, ਤਿੰਨ ਦਿਨ ਹੋ ਗਏ ਬਈ ਸੂਈ ਨੂੰ, ਮਗਰ ਵੱਛਾ ਹੈਗਾ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਆ।
ਤਿੰਨ ਦਿਨਾਂ ਸੂਈ ਵੀ ਹੈ, ਧਾਰ ਪੋਲੀ ਹੈ, ਚੋਣ ਨੂੰ ਸੀਲ ਹੈ।
ਤੇ ਬੌਲਾ ਕਿੰਨਾ ਬਈ ਕੁਲਦੀਪ ਹੁਣ ਚੌਦਾਂ ਕਿਲੋ ਬੌਲਾ ਇਸ ਵਕਤ ਰੈਡੀ ਹੈ।
ਚੌਦਾਂ ਕਿਲੋ ਆਈ ਹੁਣ। ਹਾਂਜੀ ਹਾਂਜੀ, ਪਰਸੋਂ ਸੂਈ ਹੈ ਜੀ ਇਹ।
ਤਿੰਨ ਦਿਨਾਂ ਦੀ ਸੂਈ ਥੱਲੇ ਬਈ ਚੌਦਾਂ ਕਿਲੋ ਬੌਲਾ ਤੁਸੀਂ ਦੇਖ ਸਕਦੇ ਆ।
ਹਾਂਜੀ, ਹਾਂ,
ਬਾਹਰ ਤੋਰਾ ਦਿਖਾ ਦੀ ਬਈ ਕੁਲਦੀਪ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਹਜੇ ਬਈ ਬੌਲੇ ਵਿੱਚ ਆ, ਕਿੰਨਵੇਂ ਸੂਏ ਸੂਈ ਹੈ ਬਈ ਕੁਲਦੀਪ ਇਹ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਵਹਿੜ ਸੂਈ ਆ ਬਈ, ਤੁਸੀਂ ਦੇਖ ਸਕਦੇ ਆ।
ਹਾਂਜੀ
ਤੇ ਕੱਦ ਥੋੜਾ ਜਿਹਾ ਕਹਿ ਸਕਦੇ ਆ ਦਰਮਿਆਨਾ ਜ਼ਰੂਰ, ਕੱਦ ਦਰਮਿਆਨਾ ਹੈਗਾ।
ਹਾਂਜੀ, ਕੱਦ ਦਰਮਿਆਨਾ ਜੀ,
ਤੇ ਚੌਦਾਂ ਚੌਦਾਂ ਕਿਲੋ ਕਹਿ ਸਕਦੇ, ਚੌਦਾਂ ਕਿਲੋ ਬਈ ਤਿੰਨ ਦਿਨਾਂ ਦੀ ਸੂਈ ਥੱਲੇ ਇਸ ਵਕਤ ਬੌਲਾ ਤਿਆਰ ਆ।
ਚੌਦਾਂ ਕਿਲੋ ਹੈ ਜੀ ਹੁਣ।
ਬਾਕੀ ਇਹਨੇ ਆਪਦਾ ਹਜੇ ਪੀਕ ਲੈਵਲ ਤੇ ਜਾਣਾ ਬਈ, ਹਜੇ ਬੌਲੇ 'ਚ ਆ ਹਜੇ ਜਦੋਂ।
ਹਾਂਜੀ, ਧਾਰ ਪੋਲੀ ਹੈ ਬਿਲਕੁਲ।
ਠੀਕ ਆ ਬਈ, ਬਾਕੀ ਜਦੋਂ ਇਹ ਪੂਰੇ ਪੀਕ ਲੈਵਲ ਤੇ ਗਈ ਬਈ, ਉਹ ਦੁੱਧ ਹਜੇ ਇਹਨੇ ਹੋਰ ਕਰ ਜਾਣਾ ਬਈ। ਜਦੋਂ ਦੁੱਧ ਬਈ ਕੁਲਦੀਪ ਦਾ ਪਹਿਲੇ ਸੂਏ ਮਾਲਕ ਨੇ ਦੱਸਿਆ ਵੀ ਕਿੰਨਾ?
ਸਤਾਰਾਂ ਕਿਲੋ ਪਹਿਲੇ ਸੂਏ ਦਿੱਤਾ ਜੀ।
ਠੀਕ ਆ, ਸਤਾਰਾਂ ਕਿਲੋ ਬਈ ਪਹਿਲੇ ਸੂਏ ਤੋਂ ਦਿੱਤਾ ਹੈਗਾ।
ਹਾਂਜੀ,
ਬਾਕੀ ਹਜੇ ਬਈ ਨਾ ਬੌਲੇ ਚ ਆ ਗਾਂ, ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਮੁੱਠੀ ਮੁੱਠੀ ਵਾਲਾ ਥਣ ਹੈ ਤੇ ਇੱਕੋ ਜਿਹੀ ਦੂਰੀ ਤੇ ਤੱਕ ਥਣ ਆ ਬਈ, ਕੋਈ ਭੋਰਾ ਫੋੜ ਛਾਂਗ ਨਹੀਂ ਥਣਾਂ ਦੇ, ਤੁਸੀਂ ਦੇਖ ਸਕਦੇ ਆ ਕੋਈ ਦੂਰੀ ਤੇ ਥਣ ਆ। ਤੇ ਬਈ ਇਹਦੀ ਕੀ ਡਿਮਾਂਡ ਕਰਦੇ ਆ ਬਈ ਕੁਲਦੀਪ ਆਪਾਂ?
ਇਹਦਾ ਪੰਤਾਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ ਹਾਂਜੀ, ਕੀਤਾ ਜਾਊਗਾ।
ਪੰਤਾਲੀ ਹਜ਼ਾਰ ਰੁਪਇਆ ਬਈ ਬਾਈ ਨੇ ਇਹਦੀ ਡਿਮਾਂਡ ਕੀਤੀ ਹੈ।
ਹਾਂਜੀ, ਐ ਇਹ ਆਂਦੀ ਕੁਛ ਨਹੀਂ ਨਾ, ਜਮਾ ਹੀ ਨਹੀਂ, ਕੋਈ ਰੱਕਾ ਨਹੀਂ, ਸ਼ਾਮ ਨੂੰ ਭਰ ਜਾਂਦੀ ਹੈ ਪੂਰੀ।
ਤੇ ਮੌਕੇ ਤੇ ਬਾਈ ਇਹਨਾਂ ਦੀ ਠੰਡੀ ਸੀਲ ਬਈ, ਚਾਰ ਹੀ ਵਹਿੜਾਂ ਬਈ ਠੰਡੀਆਂ ਸੀਲ ਆ ਤੁਸੀਂ। ਠੀਕ ਆ ਬਈ, ਚਾਰ ਹੀ ਵਹਿੜਾਂ ਬਈ ਠੰਡੀਆਂ ਸੀਲ ਆ। ਬਾਈ ਦਾ ਫੋਨ ਨੰਬਰ ਚੱਲੀ ਜਾਂਦਾ ਸਕਰੀਨ ਤੇ, ਜੇ ਕੋਈ ਹੋਰ ਗੱਲਬਾਤ ਕਰਨੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।